SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਜੀ, ਕੀ ਹਾਲਾਤ ਨੇ ਅੱਜ? ਫੇਰ ਸਾਫ਼ ਹੋ ਜਾਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਕਿ ਲੋਕ ਕਿਹਦੇ ਤੇ ਵਿਸ਼ਵਾਸ ਜਤਾਉਂਦੇ ਨੇ?
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਆਪਾਂ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ, ਇਸ ਵੇਲੇ ludhiana ਪੱਛਮੀ ਵਾਸਤੇ ਵੋਟਾਂ ਦੀ ਗਿਣਤੀ ਦਾ ਕੰਮ ਸ਼ੁਰੂ ਹੋ ਗਿਆ। ਸ਼ੁਰੂ ਹੋਏ ਨੂੰ ਲਗਭਗ ਚਾਲੀ ਮਿੰਟ ਹੋ ਗਏ ਆ। ਜਿਹੜੇ ਮੁੱਢਲੇ ਨਤੀਜੇ ਆ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਕੁਝ ਕੁ ਵੋਟਾਂ ਦੇ ਫਰਕ ਦੇ ਨਾਲ ਅੱਗੇ ਆ ਮੁੱਢਲੇ ਨਤੀਜੇ ਦੇ ਵਿੱਚ। ਹਾਲਾਂਕਿ ਇਹ ਗੱਲ ਕੁੱਲ ਕਲੀਅਰ ਹੋਊਗੀ, ਸਾਫ਼ ਹੋਊਗੀ ਬਿਲਕੁਲ ਦੋ ਘੰਟਿਆਂ ਬਾਅਦ ਵੀ ਭਾਈ ਕਿਹੜੀ ਪਾਰਟੀ ਜਿੱਤ ਗਈ, ਕਿੱਧਰ ਵਾਜੇ ਵੱਜਦੇ ਤੇ ਕਿੱਧਰ ਭੰਗੜੇ ਪੈਂਦੇ ਤੇ ਕਿੱਧਰ ਮਾਯੂਸੀ ਪਸਰਦੀ ਆ। ਪਰ ਫਿਲਹਾਲ ਆਮ ਆਦਮੀ ਪਾਰਟੀ ਅੱਗੇ ਥੋੜ੍ਹੀਆਂ ਕੁ ਵੋਟਾਂ ਦੇ ਫਰਕ ਦੇ ਨਾਲ, ਜਿੰਨੇ ਕੁ ਹੁਣ ਤੱਕ ਕਹਿ ਲਈਏ ਵੀ ਇੱਕ ਦੋ ਰਾਊਂਡ ਦੀ ਗਿਣਤੀ ਹੋਈ ਆ, ਉਹਦੇ ਵਿੱਚ ਅੱਗੇ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜੀ ਅੱਜ ਵਾਲੀ ਚੋਣ ਆ, ਇਹਦੇ ਵਿੱਚ ਕੋਈ ਹੋਰ ਕੁਛ ਵੀ ਕਵੇ, ਪਰ ਇਹ ਗੱਲ ਕਲੀਅਰ ਆ ਵੀ ਇਹਨੇ ਵੀਹ ਸੌ ਸਤਾਈ ਦੇ ਲਈ ਤੈਅ ਕਰਨਾ ਕਿ ਕਿਹੜੀ ਪਾਰਟੀ ਨੂੰ ਲੋਕ ਕਿੰਨਾ ਕੁ ਪਿਆਰ ਦਿੰਦੇ ਆ, ਕਿਹੜੀ ਪਾਰਟੀ ਲੋਕਾਂ ਦੇ ਮਨਾਂ ਵਿੱਚ ਕਿੰਨਾ ਕੁ ਸਤਿਕਾਰ ਖੱਟਦੀ ਆ ਤੇ ਭਵਿੱਖ ਦੇ ਵਿੱਚ ਲੋਕ ਕਿਹਦੇ ਨਾਲ ਜੁੜੇ ਰਹਿ ਸਕਦੇ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਐਤਕੀ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜ਼ੋਰ ਲਾਇਆ, ਪਰ ਗੱਲ ਇਹ ਜੀ ਕਿ ਤਿੰਨ ਵੱਡੀਆਂ ਪਾਰਟੀਆਂ ਦੇ ਵਿੱਚ ਸਾਨੂੰ ਵਖਰੇਵੇਂ ਵੇਖਣ ਨੂੰ ਮਿਲੇ ਆ। ਆਮ ਆਦਮੀ ਪਾਰਟੀ ਦੇ ਵਿੱਚ ਵੀ ਸਾਰਾ ਕੁਝ ਇਕਜੁੱਟ ਨਹੀਂ ਹੈਗਾ। ਆਮ ਆਦਮੀ ਪਾਰਟੀ ਦਾ ਇੱਕ ਹਿੱਸਾ ਇਹ ਸੋਚਦਾ ਵੀ ਜੇਕਰ ਦਿੱਲੀ ਤੋਂ ਆਇਆਂ ਨੂੰ ਇੱਥੋਂ ਜਿੱਤ ਮਿਲ ਜਾਂਦੀ ਆ, ਜਿਹੜੀ ਕਿ ਮਿਲਣ ਦੀ ਆਸ ਆ, ਜੇਕਰ ਉਹ ਮਿਲ ਜਾਂਦੀ ਹੈ ਤਾਂ ਭਾਈ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਊਗਾ। ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਣ ਤੋਂ ਬਾਅਦ ਕਈ ਆਪਣੇ ਜਿਹੜੇ ਪਿੱਛੇ ਪੈ ਜਾਣਗੇ ਤੇ ਭਾਈ ਫਿਰ ਕਈਆਂ ਦੇ ਸਿਰ ਚੜ੍ਹ ਕੇ ਬੋਲਣੀ ਆ। ਤੇ ਦੂਜੀ ਕਾਂਗਰਸ ਪਾਰਟੀ ਦੇ ਵਿੱਚ ਆਪਾਂ ਜਾਣਦੇ ਵੀ ਕਲੇਸ਼ ਹੀ ਰਹਿਣਾ, ਕਜੀਆ ਹੀ ਰਹਿਣਾ, ਉਹਨਾਂ ਨੇ ਕਦੇ ਇੱਕ ਹੋਣਾ ਹੀ ਨਹੀਂ। ਉਧਰੋਂ ਅਕਾਲੀ ਦਲ ਦੇ ਵਿੱਚ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਪਹਿਲਾਂ ਹੀ ਦਾਅਵਾ ਕਰੀ ਜਾਂਦੀ ਸੀ ਕਿ ਭਾਈ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਤੇ ਇਹਦੀ ਜੇ ਜ਼ਮਾਨਤ ਬਚ ਗਈ ਮੈਨੂੰ ਤਾਂ ਕਿਉਂ, ਸਾਨੂੰ ਤਾਂ ਕਿਉਂ। ਮਤਲਬ ਇਹ ਹੈ ਵੀ ਸਾਰੀਆਂ ਸਿਆਸੀ ਪਾਰਟੀਆਂ ਇਹੋ ਜਿਹੇ ਚੱਕਰ ਦੇ ਵਿੱਚ ਹੀ ਫਸੀਆਂ ਰਹੀਆਂ, ਦੂਜੇ ਨੂੰ ਹਰਾਉਣ ਤੋਂ ਪਹਿਲਾਂ ਆਪਣੇ ਨੂੰ ਹਰਾਓ ਪਹਿਲਾਂ, ਤਾਂ ਇਸ ਗੱਲ ਦੇ ਉੱਤੇ ਲੱਗੀਆਂ ਰਹੀਆਂ। ਸੋ ਵੇਹਨੇ ਕੀ ਬਣਦਾ, ਪਰ ਇੰਨੀ ਗੱਲ ਜ਼ਰੂਰ ਹੈ ਵੀ ਐਤਕੀ ਨਾ ਕੁਝ ਕੁ ਵੱਖਰਾ ਕੁ ਦੇਖਣ ਨੂੰ ਮਿਲਿਆ। ਮੈਂ ਰਾਤ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਹਿੰਦੇ ਜੀ ਹਲਵਾਈਆਂ ਦੇ ਕੋਲੇ ਕਿਸੇ ਪਾਰਟੀ ਨੂੰ ਕੋਈ ਆਰਡਰ ਹੀ ਨਹੀਂ ਭੇਜਿਆ। ਹਲਵਾਈਆਂ ਨੂੰ ਕਿਸੇ ਨੇ ਇਹ ਗੱਲ ਕਹੀ ਨਹੀਂ ਵੀ ਭਾਈ ਸਾਡੇ ਲਈ ਦਸ ਕੁਇੰਟਲ, ਸਾਡੇ ਲਈ ਵੀਹ ਕੁਇੰਟਲ ਲੱਡੂ ਤਿਆਰ ਕਰ ਦਿਓ। ਬੈਂਡ ਵਾਜੇ ਵਾਲਿਆਂ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ ਗਾ। ਉਹਦੇ ਪਿੱਛੇ ਕਾਰਨ ਇਹ ਵੀ ਵੋਟਾਂ ਪਈਆਂ ਸਾਰੀਆਂ ਸਾਢੇ ਇਕਵੰਜਾ ਪਰਸੈਂਟ ਤੇ ਪਾਰਟੀਆਂ ਦੇ ਉਮੀਦਵਾਰਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਵੀ ਭਾਈ ਅਸੀਂ ਕਿਹਦੇ ਪੱਖ 'ਚ ਮੰਨੀਏ ਇਹ ਗੱਲ ਤੇ ਕਿਹਦੇ ਖਿਲਾਫ ਮੰਨੀਏ ਇਹ ਗੱਲ। ਸੋ ਇਹ ਹੈ ਜੀ ਕਿ ਵੇਹਨੇ ਕੀ ਬਣਦਾ, ਪਰ ਪਿਛਲੇ ਕੁਛ ਦਿਨਾਂ ਤੋਂ, ਕਿਉਂਕਿ ਜਦੋਂ ਉੱਨੀ ਤਰੀਕ ਨੂੰ ਵੋਟਾਂ ਪੈ ਗਈਆਂ ਸੀ, ਅੱਜ ਆਪਾਂ ਤੇਈ ਨੂੰ ਸਾਂਝ ਪਾ ਰਹੇ ਖਬਰਾਂ ਦੀ, ਤੇ ਇਹ ਜਿਹੜੇ ਤਿੰਨ ਚਾਰ ਦਿਨ ਆ ਇਹ ਤਾਂਤਰਿਕਾਂ ਦੇ, ਜੋਤਸ਼ੀਆਂ ਦੇ, ਪੰਡਤਾਂ ਦੇ ਲੇਖੇ ਲਾਏ ਆ ਉਮੀਦਵਾਰਾਂ ਨੇ।
ਸਾਰੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹ ਉਧਰਲੇ ਪਾਸੇ ਗੇੜੇ ਤੇ ਗੇੜਾ ਕੱਢਦੇ ਰਹੇ ਆ। ਸੋ ਕੁਝ ਕੁ ਘੰਟਿਆਂ ਬਾਅਦ ਜਾਂ ਕਹਿ ਲਈਏ ਕੁਝ ਕੁ ਮਿੰਟਾਂ ਬਾਅਦ ਤਸਵੀਰ ਸਾਫ਼ ਹੋ ਜਾਣੀ ਆ ਵੀ ਭਾਈ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ, ਕਿਹਨੇ ਕਿਹਦਾ ਕੀ ਨੁਕਸਾਨ ਮੰਨਣਾ ਤੇ ਕਿਹਨੇ ਕਿਹਦਾ ਕੀ ਫਾਇਦਾ ਮੰਨਣਾ। ਪਰ ਇਹ ਹੈ ਜੀ ਕਿ ਇਹ ਜਿਹੜੀ ਲੁਧਿਆਣੇ ਵਾਲੀ ਚੋਣ ਆ, ਇਹਨੇ ਬਹੁਤ ਕੁਝ ਐਤਕੀ ਦਿਖਾ ਦਿੱਤਾ ਵੀ ਏਕਤਾ ਕਿਉਂ ਨਹੀਂ ਪਾਰਟੀਆਂ ਦੇ ਵਿੱਚ ਤੇ ਅੰਦਰੂਨੀ ਤੌਰ ਦੇ ਉੱਤੇ ਕੀ ਕੁਝ ਚੱਲਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਤੇ ਬਾਕੀ ਚਲੋ ਸਮਾਂ ਸਾਰਾ ਕੁਝ ਤੈਅ ਕਰ ਦਊਗਾ। ਉਧਰ ਕਹਿੰਦੇ ਹਰਜੋਤ ਬੈਂਸ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬੜੇ ਤਿੱਖੇ ਸਵਾਲ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਹਰਜੋਤ ਬੈਂਸ ਹੋਰਾਂ ਨੇ ਸੁਖਬੀਰ ਬਾਦਲ ਹੋਰਾਂ ਨੂੰ ਤਿੱਖੇ ਸਵਾਲ ਕੀਤੇ ਆ ਤੇ ਇਹ ਗੱਲ ਕਹੀ ਜੀ ਕਿ ਸੁਖਬੀਰ ਸਿੰਘ ਬਾਦਲ ਹੋਰੀਂ ਜਿਹੜੇ ਉਹਨਾਂ ਨੇ ਆਪਣਾ ਹੋਟਲ ਬਣਾਉਣ ਤੋਂ ਬਿਨਾਂ, ਉਹਨਾਂ ਨੇ ਆਪਦੇ ਘਰ ਬਾਰੇ ਸੋਚਣ ਤੋਂ ਬਿਨਾਂ ਅੱਜ ਤੱਕ ਕੀਤਾ ਕੀ ਹੈ, ਉਹਨਾਂ ਨੇ ਆਹ ਗੱਲਾਂ ਕਹੀਆਂ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਵਿੱਚੋਂ ਚੱਕਰ ਕੀ ਆ, ਇਹ ਗੱਲ ਆ ਵੀ ਅਸਲ ਦੇ ਵਿੱਚ ਨਾ ਪਿਛਲੇ ਦਿਨੀ ਸੁਖਬੀਰ ਬਾਦਲ ਹੋਰਾਂ ਨੇ ਇੱਕ ਗੱਲ ਕਹੀ, ਉਹ ਕਹਿੰਦੇ ਵੀ ਦੇਖੋ ਬਹੁਤ ਸਾਰੇ ਅਦਾਰਿਆਂ ਦੇ ਵਿੱਚ ਦਿੱਲੀ ਵਾਲੇ ਆ ਕੇ ਕਾਬਜ਼ ਹੋ ਗਏ ਆ ਤੇ Punjab ਦੇ ਮੁੱਖ ਮੰਤਰੀ ਦੀ ਕੁਰਸੀ ਨੂੰ ਪਰੇ ਕਰ ਦਿੱਤਾ ਗਿਆ, ਇਸ ਸੰਵਿਧਾਨਕ ਅਹੁਦੇ ਨੂੰ ਪਰੇ ਕਰਕੇ ਤੇ ਦਿੱਲੀ ਵਾਲੇ ਜਿਹੜੇ ਉਹ ਕਾਬਜ਼ ਹੋ ਗਏ ਆ ਤੇ ਮੁੱਖ ਮੰਤਰੀ ਉਹਨਾਂ ਦੇ ਮੂਹਰੇ ਘੁੱਗੂ ਬਣੇ ਬੈਠੇ ਆ ਵੀ ਭਾਈ ਤੁਸੀਂ ਜਿਵੇਂ ਕਰਨਾ ਕਰ ਲਓ, ਬਸ ਮੈਨੂੰ ਬਚਾਈ ਰੱਖਿਓ। ਉਹ ਕਹਿੰਦੇ ਵੀ ਮੁੱਖ ਮੰਤਰੀ ਨੇ ਸਰੈਂਡਰ ਕਰਤਾ ਤੇ ਦਿੱਲੀ ਵਾਲੇ ਜਿਹੜੇ ਉਹ ਸਰਕਾਰ ਇਸ ਵੇਲੇ ਚਲਾ ਰਹੇ ਆ। ਇਸ ਗੱਲ ਦੇ ਉੱਤੇ ਹਰਜੋਤ ਬੈਂਸ ਹੋਰੀ ਤੱਤੇ ਭਾਰੇ ਹੋਏ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਭਗਵੰਤ ਮਾਨ ਦੇ ਬਾਰੇ ਤਾਂ ਸੁਖਬੀਰ ਬਾਦਲ ਨੂੰ ਇਹੋ ਜਿਹੀ ਗੱਲ ਕਰਨ ਦੀ ਲੋੜ ਹੀ ਨਹੀਂ ਗੀ, ਨਾ ਹੀ ਇਹਨਾਂ ਦੀ ਕੋਈ ਇਹੋ ਜਿਹੀ ਗੱਲ ਰੁਤਬਾ ਬਣਦਾ। ਉਹ ਕਹਿੰਦੇ ਵੀ ਉਹ ਸੁਖਬੀਰ ਬਾਦਲ ਜਿਹੜੇ ਅੱਜ ਵੀ ਔਲਦੇ ਆ ਕਿ ਸਾਡਾ ਦਿੱਲੀ ਵਾਲਿਆਂ ਦੇ ਨਾਲ ਗੱਠਜੋੜ ਹੋ ਜੇ, ਜਿਹੜੇ ਆਪਦੀ ਘਰਵਾਲੀ ਦੀ ਕੁਰਸੀ ਬਚਾਉਣ ਦੇ ਲਈ ਬੜਾ ਲੰਮਾ ਸਮਾਂ ਬੀਜੇਪੀ ਦੀਆਂ ਲੇਲੜੀਆਂ ਦੇ ਉੱਤੇ ਰਹੇ ਆ, ਜਿਨ੍ਹਾਂ ਨੇ ਡਿਪਟੀ ਸੀਐਮ ਹੁੰਦਿਆਂ ਤੇ ਸਾਰਾ ਕੁਝ ਆਪਦੇ ਪਰਿਵਾਰ ਦੇ ਲਈ ਕੀਤਾ, ਹੋਰ ਕਿਸੇ ਲਈ ਕੁਝ ਵੀ ਨਹੀਂ ਕੀਤਾ, ਜਿਨ੍ਹਾਂ ਨੇ ਸੁੱਖ ਵਿਲਾਸ ਵਰਗੇ ਹੋਟਲ ਬਣਾਏ ਆ, ਤੇ ਉਹ ਅੱਜ ਭਗਵੰਤ ਮਾਨ ਦੇ ਉੱਤੇ ਟਿੱਪਣੀਆਂ ਕਰ ਦੇਣਗੇ ਵੀ ਭਾਈ ਤੁਸੀਂ ਐਂ ਕਰਦੇ ਹੋ, ਤੁਸੀਂ ਆਹ ਕਰਦੇ ਹੋ, ਤੁਸੀਂ ਯੋ ਕਰਦੇ ਹੋ। ਉਹ ਕਹਿੰਦੇ ਵੀ ਇਹਨਾਂ ਨੂੰ ਤਾਂ ਇਹਨਾਂ ਵਿਸ਼ਿਆਂ ਦੀ ਗੱਲ ਛੇੜਨੀ ਹੀ ਨਹੀਂ ਚਾਹੀਦੀ। ਸੋ ਇਹ ਰਾਜਨੀਤੀ ਹੈ ਭਾਈ, ਰਾਜਨੀਤੀ ਦੇ ਵਿੱਚ ਆਹ ਕੁਝ ਹੀ ਦੇਖਣ ਨੂੰ ਮਿਲਦਾ ਹੁੰਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, Punjab ਦੀ ਰਾਜਨੀਤੀ ਮਜਮਾ ਆਧਾਰਿਤ ਆ, ਇੱਥੇ ਹਰ ਗੱਲ ਦਾ ਮਜਮਾ ਲੱਗਦਾ। ਇੱਥੇ ਕੋਈ ਸਿਆਣੀ ਗੱਲ, ਸੰਸੀਅਰ ਗੱਲ, ਇੱਕ ਧਿਰ ਵੱਲੀ ਗੱਲ ਕਰਦੀ ਹੈ, ਦੂਜੀ ਉਸ ਤੋਂ ਵੱਲੀ ਕਰਦੀ ਹੈ, ਤੀਜੀ ਉਹਨਾਂ ਨੂੰ ਉੱਤਰ ਦੇਣ ਲਈ ਉਸ ਤੋਂ ਵੱਲੀ ਕਰਦੀ ਹੈ। ਸੋ ਆਹ ਕੁਛ ਚੱਲੀ ਜਾਂਦਾ, ਫਿਲਹਾਲ ਮਿਹਣੋ ਮਿਹਣੀ ਵਾਲਾ ਸਿਲਸਿਲਾ ਜਾਰੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਮੰਤਰੀ ਮੰਡਲ ਦੇ ਵਿੱਚ ਵੀ ਕਹਿੰਦੇ ਕਾਫੀ ਵੱਡਾ ਫੇਰ ਬਦਲ ਵਾਧਾ ਹੋਣਾ ਜੀ।
ਹਾਂ ਬਿਲਕੁਲ ਜੀ, ਇਹ ਹੋਊਗਾ ਜੀ, ਬੇਸ਼ੱਕ ਕੋਈ ਵੀ ਨਤੀਜਾ ਆਵੇ, ਕਿਵੇਂ ਵੀ ਆਵੇ, Punjab ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਦੀ ਆਸ ਪੂਰੀ ਪੂਰੀ ਹੈ। ਦੇਖੋ ਇੱਕ ਤਾਂ ਗੱਲ ਬੜੀ ਕਲੀਅਰ ਹੈ ਵੀ SanjeevArora ਦੇ ਰਾਹੀਂ ਸਿਰਫ ਇੱਕ ਵਿਭਾਗ ਨਹੀਂ ਬਦਲਿਆ ਜਾਣਾ ਵੀ ਭਾਈ ਇੱਕ ਉਹਨਾਂ ਨੂੰ ਮਿਲ ਗਿਆ, ਕਿਸੇ ਦੇ ਕੋਲੇ ਕੋਈ ਵਿਭਾਗ ਹੈ ਤੇ ਉਹੀ ਮਿਲਣਾ ਨਾ ਉਹਨਾਂ ਨੂੰ। ਇਹਦਾ ਮਤਲਬ ਇਹ ਆ ਵੀ ਕਈ ਪਾਸਿਓਂ ਕਈ ਤਰ੍ਹਾਂ ਦੀ ਹਿਲਜੁਲ ਹੋਊਗੀ, ਇਹਦਾ ਮਤਲਬ ਤਾਂ ਇਹ ਆ।
ਕਈ ਮੰਤਰੀਆਂ ਦੀ ਕੁਰਸੀ ਜਾਣ ਦੀ ਸੰਭਾਵਨਾ, ਕਈ ਨਵੇਂ ਚਿਹਰੇ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ। ਸੋ ਇਹ ਹੈ ਜੀ ਕਿ ਐਤਕੀ ਜਿਹੜਾ ਮੰਤਰੀ ਮੰਡਲ ਦੇ ਵਿੱਚ ਬਦਲਾਅ, ਉਹ ਕਹਿੰਦੇ ਵੀ ਕਾਫੀ ਵੱਡੇ ਪੱਧਰ ਦੇ ਉੱਤੇ ਹੋਣਾ। ਸੋ ਉਹ ਜਿਹੜਾ ਵੱਡੇ ਪੱਧਰ ਦੇ ਉੱਤੇ ਹੋਊਗਾ ਤੇ ਉਸ ਤੋਂ ਬਾਅਦ ਕਿਹਦੀ ਕਿਹਦੀ ਕੁਰਸੀ ਜਾਊਗੀ ਇਹ ਵਕਤ ਦੱਸੂਗਾ। ਪਰ ਜਦੋਂ ਤੋਂ ਇਹਨਾਂ ਦੀ ਸਰਕਾਰ ਆਈ ਹੈ ਤੇ ਉਦੋਂ ਤੋਂ ਮੰਤਰੀ ਮੰਡਲ ਦੇ ਵਿੱਚ ਕਈ ਵਾਰੀ ਬਦਲਾਅ ਹੋਇਆ। ਸੋ ਹੁਣ ਜਿਹੜੇ ਮੰਤਰੀ ਮੰਡਲ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵੀ ਫਿਕਰ ਪਿਆ ਹੋਇਆ ਇਸ ਗੱਲ ਦਾ ਵੀ ਯਾਰ ਜਦੋਂ ਹੁਣ ਮੰਤਰੀ ਮੰਡਲ 'ਚ ਬਦਲਾਅ ਹੋਊਗਾ ਤਾਂ ਸਾਡੇ ਵਾਲੀ ਕੁਰਸੀ ਵੀ ਜਾ ਸਕਦੀ ਹੈ, ਸਾਡੀ ਥਾਂ ਦੇ ਉੱਤੇ ਫਲਾਣਾ ਵੀ ਆ ਸਕਦਾ, ਉਹਦੀ ਥਾਂ ਦੇ ਉੱਤੇ ਉਹ ਵੀ ਜਾ ਸਕਦਾ, ਕਿਉਂਕਿ Punjab ਦੇ ਕਈ ਮੰਤਰੀਆਂ ਦੇ ਉੱਤੇ ਇਹ ਵੀ ਦੋਸ਼ ਹੈ ਵੀ ਉਹ ਭੋਰਾ ਵੀ ਸਰਗਰਮ ਨਹੀਂ ਹੈਗੇ। ਉਹ ਸਿਰਫ ਤੇ ਸਿਰਫ ਚੱਲਾਂਗੇ ਤਾਂ ਪਹੁੰਚਾਂਗੇ ਇਸ ਪ੍ਰਣਾਲੀ ਦੇ ਉੱਤੇ ਆ ਵੀ ਉਹਨਾਂ ਦੀ ਕੋਈ ਸਰਗਰਮੀ ਨਹੀਂ, ਉਹ ਸਿਰਫ ਦਿਨ ਕਟੀ ਕਰਦੇ ਆ, ਉਹ ਸਿਰਫ ਕੁਰਸੀ ਦਾ ਆਨੰਦ ਮਾਣਦੇ ਆ ਤੇ ਉਹ ਲੋਕਾਂ ਦੇ ਵਿੱਚ ਵਿਚਰਨ ਵਾਲੇ ਤਰੀਕੇ ਦੇ ਵਿੱਚ ਨਹੀਂ ਹੈਗੇ। ਸੋ ਵੇਹਨੇ ਭਾਈ ਕੀ ਬਣਦਾ, ਪਰ ਇੰਨੀ ਗੱਲ ਜ਼ਰੂਰ ਆ ਵੀ Punjab ਦੇ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਸੌ ਦੇ ਵਿੱਚੋਂ ਨੜਿਨਵੇਂ ਫੀਸਦੀ ਹੈ।
ਜੀ ਤੇ ਟਹਿਣਾ ਸਾਹਿਬ, ਵੈਸੇ ਇਹ ਆਪਾਂ ludhiana ਜ਼ਿਮਨੀ ਚੋਣ ਦੇ ਨਤੀਜਿਆਂ ਦੀ ਗੱਲ ਕਰ ਰਹੇ ਸੀ, ਚਾਹੇ ਨਤੀਜੇ ਚਲੋ ਜੋ ਵੀ ਆਉਣ, ਜਿਵੇਂ ਵੀ ਹੈ, ਅਕਾਲੀ ਭਾਜਪਾਈਆਂ ਦੇ ਗੱਠਜੋੜ ਦੀ ਸੰਭਾਵਨਾ ਵੀ ਕਾਫੀ ਵਧੀ ਹੋਈ ਹੈ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੌ ਦੇ ਵਿੱਚੋਂ ਨੱਬੇ ਫੀਸਦੀ ਮੰਨੀ ਜਾ ਰਹੀ ਹੈ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਭਾਈ ਇਹਨਾਂ ਦੇ ਆਪਸ ਦੇ ਵਿੱਚ ਗੱਠਜੋੜ ਹੋ ਹੀ ਜਾਣਾ। ਉਹਦਾ ਕਾਰਨ ਹੈ ਦੇਖੋ ਵੀ ਦੋਵਾਂ ਪਾਰਟੀਆਂ ਨੂੰ ਬਰਾਬਰ ਦੀ ਲੋੜ ਆ। ਕੋਈ ਵੀ ਪਾਰਟੀ ਨਾ ਫਿਲਹਾਲ ਇਉਂ ਨਹੀਂ ਕਹਿੰਦੀ ਕਿ ਭਾਈ ਅਸੀਂ ਤਾਂ ਗੱਠਜੋੜ ਕਰਨਾ ਨਹੀਂ ਜਾਂ ਅਸੀਂ ਗੱਠਜੋੜ ਐਂ ਕਰਾਂਗੇ। ਜਿਹੜਾ ਬੰਦਾ ਡਰਾਮੇਬਾਜ਼ੀ ਜੀ ਕਰਦਾ ਹੁੰਦਾ ਨਾ ਜੀ ਕਿ ਅਸੀਂ ਇਕੱਲੇ ਹੀ ਚੋਣ ਲੜਾਂਗੇ, ਫਲਾਂ ਕਰਾਂਗੇ, ਉਹਨੂੰ ਥੋੜ੍ਹੀ ਕਿਸੇ ਨੇ ਪੁੱਛਣਾ ਵੀ ਭਾਈ ਤੂੰ ਦੱਸ ਵੀ ਤੇਰੇ ਕਹੇ ਮੁਤਾਬਕ ਗੱਠਜੋੜ ਕਰੀਏ ਕਿ ਨਾ ਕਰੀਏ। ਇਹ ਪਾਰਟੀ ਹਾਈਕਮਾਨ ਦੀ, ਪ੍ਰਧਾਨ ਮੰਤਰੀ ਦੀ, ਅਮਿਤ ਸ਼ਾਹ, ਜੇ ਪੀ ਨੱਡਾ, ਇਸ ਲੈਵਲ ਦੀ ਗੱਲਬਾਤ ਹੁੰਦੀ ਹੈ। ਜੇ ਕੋਈ ਮੇਰੇ ਵਰਗਾ ਉੱਠ ਕੇ ਕਹਿ ਦੇਵੇ ਅਕਾਲੀ ਦਲ ਇਕੱਲਾ ਹੀ ਚੋਣ ਲੜੂਗਾ ਜਾਂ ਉਹ ਕਹਿ ਦੇਵੇ ਬੀਜੇਪੀ ਇਕੱਲੀ ਹੀ ਚੋਣ ਲੜੂਗੀ, ਇਹਦੀ ਤਾਂ ਕੋਈ ਤੁਕ ਨਹੀਂ ਨਾ ਬਣਦੀ। ਸੋ ਇਹ ਹੈ ਜੀ ਕਿ ਗੱਠਜੋੜ ਹੋਣ ਦੀ ਪੂਰੀ ਪੂਰੀ ਸੰਭਾਵਨਾ। ਅੱਜ ਵਾਲੀਆਂ ਜਿਹੜੀਆਂ ਨਤੀਜੇ ਆ, ਅੱਜ ਵਾਲੇ ਜਿਹੜੇ ਆ ਰਹੇ ਆ ਹੁਣ, ਇਹਨਾਂ ਨਤੀਜਿਆਂ ਨੇ ਕਲੀਅਰ ਕਰ ਦੇਣਾ ਵੀ ਭਾਈ ਕਿਹਨੇ ਕਦੋਂ ਕਿਹਦੇ ਨਾਲ ਗੱਠਜੋੜ ਕਰਨਾ। ਜੇ ਮੰਨ ਲਓ ਉਦਾਹਰਨ ਦੇ ਤੌਰ ਤੇ, ਹਾਲਾਂਕਿ ਮੈਂ ਕਲੀਅਰ ਨਹੀਂ ਹੈਗਾ ਵੀ ਭਾਈ ਕਿੰਨੀਆਂ ਕਿਹਨੂੰ ਵੋਟਾਂ ਪੈਣੀਆਂ, ਜੇ ਮੰਨ ਲਓ ਅੱਜ ਬੀਜੇਪੀ ਨੂੰ ਵੋਟਾਂ ਠੀਕ ਠੀਕ ਪੈਂਦੀਆਂ ਤੇ ਅਕਾਲੀ ਦਲ ਜਿਹੜਾ ਉਹ ਦਸ ਹਜ਼ਾਰ ਵੋਟ ਵੀ ਲੈ ਜਾਂਦਾ, ਤਾਂ ਬੀਜੇਪੀ ਜੋੜ ਕੇ ਤਾਂ ਵੇਖੂਗੀ ਨਾ ਕਿ ਭਾਈ ਜੇ ਇਹ ਦਸ ਹਜ਼ਾਰ ਵੋਟ ਵੀ ਸਾਡੇ ਨਾਲ ਜੁੜੀ ਹੁੰਦੀ ਤਾਂ ਅੱਜ ਭਾਈ ਸਾਡੀ ਸਥਿਤੀ ਆਹ ਹੁੰਦੀ। ਸੋ ਕੱਲੀ ਬੀਜੇਪੀ ਨੂੰ ਵੀ ਕੋਈ ਜਿੱਤ ਹਾਸਲ ਹੋ ਜੇ ਇਹ ਹੋ ਨਹੀਂ ਸਕਦਾ, ਤੇ ਇਕੱਲਾ ਅਕਾਲੀ ਦਲ ਵੀ ਜਿੱਤ ਜੇ ਇਹ ਕੁਝ ਨਹੀਂ ਹੋ ਸਕਦਾ। ਪਿਛਲੇ ਕੁਝ ਸਮੇਂ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਜੋ ਹਾਲ ਹੋਇਆ ਦੋਵਾਂ ਪਾਰਟੀਆਂ ਦਾ, ਉਹ ਹਾਲ ਵੀਹ ਸੌ ਸਤਾਈ ਦੇ ਵਿੱਚ ਵੀ ਇਵੇਂ ਹੀ ਰਹਿਣਾ। ਜੋ ਮਰਜ਼ੀ ਤੁਸੀਂ ਕਹੀ ਜਾਓ ਸਾਡੀ ਦੇਸ਼ ਦੇ ਵਿੱਚ ਸਰਕਾਰ ਆ, ਅਸੀਂ ਬੱਲੇ ਬੱਲੇ ਕਰਵਾ ਦਿੰਦੇ ਹਾਂ, ਇਸ ਦੇ ਵਿੱਚ ਸਰਕਾਰ ਹੋਣੀ, ਯੂਪੀ 'ਚ ਸਰਕਾਰ ਹੋਣੀ, ਮਹਾਰਾਸ਼ਟਰ 'ਚ ਸਰਕਾਰ ਹੋਣੀ, ਇਹ ਵੱਖਰੀਆਂ ਗੱਲਾਂ, ਪਰ Punjab ਦੇ ਵਿੱਚ ਸਰਕਾਰ ਹੋਣੀ ਇਹ ਇੱਕ ਵੱਖਰੀ ਗੱਲ ਆ। Punjab ਦੇ ਲੋਕ ਉਵੇਂ ਨਹੀਂ ਵੋਟ ਪਾਉਂਦੇ ਵੀ ਭਾਈ ਇੱਥੇ ਇਕੱਲੇ ਇੱਕ ਧਰਮ ਦੀ ਗੱਲ ਕਰੀ ਚੱਲੀਏ ਜਾਂ ਆਪਾਂ ਆਪਰੇਸ਼ਨ ਸੰਧੂਰ ਨੂੰ ਮੁੱਖ ਰੱਖ ਲਈਏ ਜਾਂ ਆਪਾਂ ਹੋਰ ਗੱਲਾਂ ਨੂੰ ਮੁੱਖ ਰੱਖ ਲਈਏ। ਲੋਕ ਇੱਥੋਂ ਦੇ ਹੋਰ ਤਰੀਕੇ ਨਾਲ ਸੋਚਦੇ ਆ। ਸੋ ਗੱਲ ਇਹ ਜੀ ਕਿ ਮੈਨੂੰ ਸੌ ਦੇ ਵਿੱਚੋਂ ਨੱਬੇ ਫੀਸਦੀ ਆਸ ਆ ਵੀ ਗੱਠਜੋੜ ਇਹਨਾਂ ਦਾ ਹੋ ਜਾਣਾ। ਤੁਸੀਂ ਦੇਖ ਲਓ, ਪਿਛਲੇ ਕਈ ਮਹੀਨਿਆਂ ਤੋਂ ਸੁਖਬੀਰ ਬਾਦਲ ਨੇ ਇੱਕ ਵੀ ਸ਼ਬਦ ਆ ਜਿਹੜਾ ਉਹ ਨਹੀਂ ਖਿਲਾਫ ਨਹੀਂ ਬੋਲਿਆ ਇਹਨਾਂ ਦੇ, ਯਾਨੀ ਕਿ BJP ਦੇ ਖਿਲਾਫ ਨਹੀਂ ਬੋਲਿਆ। ਉਧਰੋਂ BJP ਨੇ ਵੀ ਮੇਰਾ ਖਿਆਲ ਆ ਵੀ ਕੋਈ ਬਹੁਤਾ ਖਿਲਾਫ ਨਹੀਂ ਬੋਲਿਆਗਾ। ਸੋ ਵੇਹਨੇ ਆ ਵੀ ਕੀ ਬਣਦਾ, ਪਰ ਮੈਨੂੰ ਲੱਗਦਾ ਵੀ ਭਾਈ ਕੁਝ ਨਾ ਕੁਝ ਚੰਗਾ ਨਤੀਜਾ ਆਊਗਾ ਜੀ।
ਜੀ ਖੈਰ, ਹੁਣ ਹੋਰ ਖਬਰਾਂ ਵੱਲ ਵਧਦੇ ਹਾਂ। ਟਹਿਣਾ ਸਾਹਿਬ, ਉਧਰ ਏਅਰ India ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਖਬਰ ਜਿਹੜੀ ਹੈ, ਮਾੜੀ ਖਬਰ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ ਤੇ ਹੁਣ ਤਾਂ ਕਹਿੰਦੇ ਡੀਜੀਸੀਏ ਨੇ ਚੇਤਾਵਨੀ ਵੀ ਦੇ ਦਿੱਤੀ ਹੈ ਵੀ ਏਅਰ India ਦਾ ਲਾਇਸੈਂਸ ਰੱਦ ਕਰ ਦਿੱਤਾ ਜਾਊਗਾ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਡੀਜੀਸੀਏ ਨੇ ਚੇਤਾਵਨੀ ਦਿੱਤੀ ਆ ਕਿ ਏਅਰ India ਦਾ ਲਾਇਸੈਂਸ ਆ ਜਿਹੜਾ ਉਹ ਰੱਦ ਕਰ ਦਿੱਤਾ ਜਾਊਗਾ ਤੇ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਹੈ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਜਿੰਨੀ ਮਿੱਟੀ ਪਟਾ ਲਈ ਆ ਇਹਨਾਂ ਨੇ, ਏਅਰ India ਨੇ, ਉਹ ਵੀ ਇਤਿਹਾਸਕੀ ਆ ਵੀ ਜਿਸ ਤਰੀਕੇ ਦੇ ਨਾਲ ਜਿਸ ਲੈਵਲ ਦੇ ਉੱਤੇ ਇਹਨਾਂ ਨੇ ਆਪਦੀ ਮਿੱਟੀ ਪਟਾ ਲਈ ਆ, ਉਹਦੇ ਬਾਰੇ ਵੀ ਕਦੇ ਸੋਚਿਆ ਨਹੀਂ ਸੀ ਵੀ ਇਵੇਂ ਹੋ ਜਾਊਗਾ। ਤੁਸੀਂ ਦੇਖੋ ਜਿਹੜਾ ਅਹਿਮਦਾਬਾਦ ਵਾਲਾ ਹਾਦਸਾ, ਉਹਦੇ ਤੋਂ ਬਾਅਦ ਏਅਰ India ਦੇ ਤਿੰਨ ਅਧਿਕਾਰੀ ਆ ਜਿਹੜੇ ਉਹ ਕੱਢੇ ਹੈਗੇ ਡੀਜੀਸੀਏ ਨੇ। ਹੁਣ ਜਦੋਂ ਇੰਨਾ ਵੱਡਾ ਹਾਦਸਾ ਵਾਪਰ ਗਿਆ, ਉਸ ਤੋਂ ਬਾਅਦ ਆਪਾਂ ਕਹਿ ਦਈਏ ਵੀ ਦੋ ਅਧਿਕਾਰੀ ਕੱਢਤੇ, ਦਸ ਅਧਿਕਾਰੀ ਕੱਢਤੇ, ਇਹ ਬਿਲਕੁਲ ਗੱਲ ਉਵੇਂ ਆ ਜਿਵੇਂ ਕਿ ਇੱਥੇ Punjab ਦੇ ਵਿੱਚ ਕਿਸੇ ਮਸਲੇ ਨੂੰ ਠੰਡਾ ਜਿਹਾ ਪਾਉਣ ਦੇ ਲਈ ਕਹਿੰਦੇ ਹੁੰਦੇ ਸੀ ਪੰਜ ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਆ, ਕੁਝ ਕੁ ਸਮੇਂ ਬਾਅਦ ਉਹ ਫੇਰ ਬਹਾਲ ਹੋ ਜਾਂਦੇ ਹੁੰਦੇ ਆ। ਇਹ ਗੱਲ ਮੈਨੂੰ ਉਵੇਂ ਲੱਗੀ ਆ। ਪਰ ਜਿਹੜੀ ਨਵੀਂ ਜਾਣਕਾਰੀ ਮਿਲੀ ਆ ਉਹ ਮਹੱਤਵਪੂਰਨ ਆ, ਕਿਉਂਕਿ ਡੀਜੀਸੀਏ ਦੇ ਵੱਲੋਂ ਏਅਰ India ਨੂੰ ਲਾਇਸੈਂਸ ਰੱਦ ਕਰਨ ਦੀ ਚੇਤਾਵਨੀ ਦਿੱਤੀ ਗਈ ਆ। ਇਹ ਗੱਲ ਕਹੀ ਗਈ ਆ ਵੀ ਜੇਕਰ ਤੁਹਾਡੀਆਂ ਉਡਾਣਾਂ ਦੇ ਵਿੱਚ ਗੜਬੜੀਆਂ ਜਾਰੀ ਰਹੀਆਂ ਜਾਂ ਹਵਾਈ ਤਾਂ ਹਵਾਈ ਕੰਪਨੀ ਦਾ ਲਾਇਸੈਂਸ ਰੱਦ ਕੀਤਾ ਜਾ ਸਕਦਾ। ਸ਼ਨੀਵਾਰ ਨੂੰ ਡੀਜੀਸੀਏ ਦੇ ਆਦੇਸ਼ ਤੇ ਏਅਰ India ਦੇ ਤਿੰਨ ਅਧਿਕਾਰੀ ਹਟਾਏ ਗਏ ਸੀ। ਇਹਨਾਂ ਅਧਿਕਾਰੀਆਂ ਦੇ ਖਿਲਾਫ ਹਵਾਬਾਜ਼ੀ ਸੁਰੱਖਿਆ ਅਮਲ ਦੀ ਗੰਭੀਰ ਉਲੰਘਣਾ ਦੇ ਕਾਰਨ ਕਾਰਵਾਈ ਕੀਤੀ ਗਈ ਹੈ। ਇਹਨਾਂ ਤਿੰਨਾਂ ਅਧਿਕਾਰੀਆਂ ਦੇ ਨਿਯਮਾਂ ਦੇ ਖਿਲਾਫ ਜਾ ਕੇ ਕਰੂ ਮੈਂਬਰਾਂ ਦੀ ਡਿਊਟੀ ਲਾਉਣਾ, ਲੋੜੀਂਦੇ ਉਡਾਣ ਤਜਰਬੇ ਤੇ ਲਾਇਸੈਂਸਿੰਗ ਨਿਯਮਾਂ ਦੀ ਉਲੰਘਣਾ ਕਰਨਾ ਤੇ ਸ਼ਡਿਊਲਿੰਗ ਪ੍ਰੋਟੋਕਾਲ ਦੀ ਪਾਲਣਾ ਨਾ ਕਰਨਾ ਸ਼ਾਮਲ ਹੈ। ਸੋ ਵੇਹਨੇ ਭਾਈ ਕੀ ਬਣਦਾ, ਪਰ ਅੱਜ ਏਅਰ India ਦੀ ਟਿਕਟ ਬੁਕਿੰਗ ਦੇ ਵਿੱਚ ਬਹੁਤ ਵੱਡੀ ਕਟੌਤੀ ਆ ਗਈ ਹੈ। ਜਿਹੜੀ ਏਅਰ India ਉਹਦੇ ਵੱਲੋਂ ਆਪਣੀਆਂ ਉਡਾਣਾਂ ਦੇ ਵਿੱਚ ਲਗਾਤਾਰ ਕਟੌਤੀ ਕੀਤੀ ਜਾ ਰਹੀ ਹੈ। ਹੁਣ ਤਾਂ ਮੈਂ ਇਹ ਵੀ ਪੜ੍ਹ ਕੇ ਹਟਿਆ ਵੀ ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ ਤਾਂ ਇਹਨਾਂ ਦੇ ਜਹਾਜ਼ਾਂ ਦੇ ਵਿੱਚ ਵੈਸੇ ਕਟੌਤੀ ਹੋ ਗਈ ਆ, ਕਿਉਂਕਿ ਕੋਈ ਬੁਕਿੰਗ ਕਰਾਉਣੀ ਨਹੀਂ ਚਾਹੁੰਦਾ। ਜੇ ਮੰਨ ਲਓ ਕੋਈ ਵੀ ਜਹਾਜ਼ ਹੋਵੇ ਇੱਕ ਤੋਂ ਦੂਜੀ ਥਾਂ ਤੱਕ ਜਾਂਦਾ, ਜੇ ਉਹਦੀਆਂ ਪੰਜਾਹ ਪਰਸੈਂਟ ਸੀਟਾਂ ਵੀ ਖਾਲੀ ਰਹਿਣ ਤਾਂ ਉਹ ਖਰਚੇ ਨਹੀਂ ਪੂਰੇ ਕਰਦਾ। ਉਹਦੇ ਲਈ ਜ਼ਰੂਰੀ ਆ ਵੀ ਉਹ ਭਰਿਆ ਹੋਵੇ ਜਾਂ ਉਹ ਘੱਟੋ ਘੱਟ ਅੱਸੀ ਫੀਸਦੀ ਉਹਦੇ ਵਿੱਚ ਸਵਾਰੀਆਂ ਹੋਣ। ਪਰ ਜੇ ਅੱਧਾ ਜਹਾਜ਼ ਖਾਲੀ ਜਾਊਗਾ, ਇਹਦੇ ਨਾਲ ਤਾਂ ਤੇਲ ਦੇ ਖਰਚੇ ਵੀ ਨਹੀਂ ਨਿਕਲਦੇ ਉਹਨਾਂ ਦੇ। ਸੋ ਇਸ ਕਰਕੇ ਅੱਜ ਏਅਰ India ਦੀ ਬੁਕਿੰਗ ਬੇਹੱਦ ਘੱਟ ਗਈ ਆ ਤੇ ਜਿਹਦੇ ਕਰਕੇ ਭਾਈ ਇਹਨਾਂ ਨੂੰ ਆਪਣੀਆਂ ਉਡਾਣਾਂ ਰੱਦ ਕਰਨੀਆਂ ਪੈ ਰਹੀਆਂ ਤੇ ਸਾਰੇ ਦੇਸ਼ ਦੀ ਨਿਗਾਹ ਇਸ ਗੱਲ ਦੇ ਵੱਲ ਆ ਵੀ ਭਾਈ ਇਹ ਏਅਰਲਾਈਨ ਕਰਦੀ ਕੀ ਹੈ ਜੀ।
ਜੀ ਟਹਿਣਾ ਸਾਹਿਬ, Punjab ਦੇ ਵਿੱਚੋਂ ਕਹਿੰਦੇ ਇੱਕ ਫੋਰਚੂਨਰ ਗੱਡੀ ਚੋਂ ਤਿੰਨ ਲਾਸ਼ਾਂ ਮਿਲੀਆਂ ਨੇ ਜੀ, ਕਿੱਥੋਂ ਦਾ ਮਾਮਲਾ ਹੈ ਤੇ ਕੀ ਮਾਮਲਾ ਹੈ ਪੂਰਾ?
ਇਹ ਜੀ ਬਨੂੜ ਤੋਂ ਖਬਰ ਆਈ ਹੈ। ਇੱਥੇ ਬਨੂੜ ਤੇਪਲਾ ਕੌਮੀ ਮਾਰਗ ਦੇ ਉੱਤੇ ਪਿੰਡ ਹੈਗਾ ਚੰਗੇਰਾ। ਇੱਥੇ ਸੜਕ ਜਿਹੜੀ ਜਾਂਦੀ ਆ ਖੇਤਾਂ ਵੱਲ ਨੂੰ, ਨੇੜੇ, ਇੱਥੇ ਨੇੜੇ ਜਿਹੜੇ ਖੇਤ ਆ, ਉੱਥੇ ਪਈ ਦੇ ਉੱਤੇ ਤੇ ਫਾਰਚੂਨਰ ਗੱਡੀ ਦੇ ਵਿੱਚੋਂ ਤਿੰਨ ਲਾਸ਼ਾਂ ਮਿਲੀਆਂ। ਇਹਦੇ ਵਿੱਚ ਇੱਕ ਹੈਗਾ ਜੀ ਸੰਦੀਪ ਸਿੰਘ ਪੰਤਾਲੀ ਸਾਲ ਦਾ, ਇਹਦਾ ਪਿੰਡ ਸਿੱਖਵਾਲਾ, ਜ਼ਿਲ੍ਹਾ ਬਠਿੰਡਾ ਨੇੜੇ ਲੰਬੀ। ਉਹਦੀ ਘਰਵਾਲੀ ਮਨਦੀਪ ਕੌਰ ਬਤਾਲੀ ਸਾਲ ਦੀ ਤੇ ਮੁੰਡਾ ਹੈਗਾ ਜੀ ਸੋਲਾਂ ਸਾਲ ਦਾ ਅਭੇ। ਤੇ ਇਹਨਾਂ ਤਿੰਨਾਂ ਨੇ ਖੁਦਕੁਸ਼ੀ ਕੀਤੀ, ਯਾਨੀ ਕਿ ਪ੍ਰਾਪਰਟੀ ਡੀਲਰ ਦੇ ਵੱਲੋਂ ਪਹਿਲਾਂ ਘਰਵਾਲੀ ਨੂੰ ਤੇ ਮੁੰਡੇ ਨੂੰ ਗੋਲੀ ਮਾਰੀ ਗਈ ਹੈ ਤੇ ਫਿਰ ਉਹਨੇ ਖੁਦਕੁਸ਼ੀ ਕਰ ਲਈ ਹੈ। ਇਹ ਵੀ ਪਤਾ ਲੱਗਾ ਜੀ ਕਿ ਹੁਣ ਇਹ ਪਿਛਲੇ ਕਈ ਸਾਲਾਂ ਤੋਂ ਇਹ ਪਰਿਵਾਰ ਆ ਜਿਹੜਾ ਇਹ ਮੋਹਾਲੀ ਦੇ ਐਮ ਆਰ ਸੈਕਟਰ ਇੱਕ ਸੌ ਨੌ ਦਾ ਵਾਸੀ ਸੀਗਾ ਤੇ ਫਾਰਚੂਨਰ ਗੱਡੀ ਦੀ ਸੀਟ, ਜਿਹੜੀ ਸੀਟ ਹੁੰਦੀ ਚਾਲਕ ਦੀ ਸੀਟ ਡਰਾਈਵਰ ਦੀ, ਉੱਥੇ ਰਾਜਪਾਲ ਸਿੰਘ ਪਿਆ ਹੋਇਆ, ਉਹਦੇ ਹੱਥ ਦੇ ਵਿੱਚ ਪਿਸਤੌਲ ਸੀ। ਘਰਵਾਲੀ ਤੇ ਮੁੰਡੇ ਦੇ ਮੱਥੇ ਦੇ ਵਿੱਚ ਗੋਲੀਆਂ ਸੀ ਤੇ ਬਾਅਦ ਦੇ ਵਿੱਚ ਉਹਨੇ ਆਪਦੀ ਪੁੜਪੜੀ ਦੇ ਵਿੱਚ ਗੋਲੀ ਮਾਰੀ ਹੋਈ ਆ। ਸੋ ਇਹ ਨਹੀਂ ਪਤਾ ਵੀ ਭਾਈ ਇਹਦੇ ਪਿੱਛੇ ਕਾਰਨ ਕੀ ਆ, ਇਹਨਾਂ ਨੇ ਖੁਦਕੁਸ਼ੀ ਕਿਉਂ ਕੀਤੀ ਆ। ਤੇ ਇੱਥੇ ਕੁਝ ਕੁ ਲੋਕ ਕੰਮ ਕਰਨ ਆਏ ਸੀ ਖੇਤ ਦੇ ਵਿੱਚ, ਉਹਨਾਂ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਵੀ ਗੱਡੀ ਦੇ ਵਿੱਚ ਆਹ ਕੁਝ ਹੋਇਆ ਪਿਆ। ਤੇ ਗੱਡੀ ਨੂੰ ਪੁਲਿਸ ਨੇ ਜਾ ਕੇ, ਉਹ ਗੱਡੀ ਚੱਲਦੀ ਵੀ ਸੀਗੀ ਤੇ ਦਰਵਾਜ਼ੇ ਉਹਦੇ ਲੌਕ ਨਹੀਂ ਸੀ ਹੋਏ, ਏਸੀ ਵੀ ਚੱਲ ਰਿਹਾ ਸੀਗਾ। ਮਤਲਬ ਇਹ ਵੀ ਸ਼ਾਇਦ ਕੁਝ ਕੁ ਮਿੰਟ ਜਾਂ ਕੁਝ ਕੁ ਘੰਟੇ ਪਹਿਲਾਂ ਹੀ ਸਾਰਾ ਕੁਝ ਹੋਇਆ। ਸੋ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਪੋਸਟਮਾਰਟਮ ਕਰਵਾਇਆ ਜਾ ਰਿਹਾ। ਤੇ ਇਹ ਕੋਈ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਬੰਦਾ, ਹੋ ਸਕਦਾ ਪ੍ਰਾਪਰਟੀ ਦੇ ਤੌਰ ਦੇ ਉੱਤੇ ਕੋਈ ਮਾਨਸਿਕ ਪਰੇਸ਼ਾਨੀ ਹੋਵੇ, ਹੋ ਸਕਦਾ ਵੀ ਭਾਈ ਕੋਈ ਪਰਿਵਾਰਕ ਕਲੇਸ਼ ਹੋਵੇ, ਪਤਾ ਨਹੀਂ ਇਹਦੇ ਪਿੱਛੇ ਕਾਰਨ ਕੀ ਆ, ਪਰ ਇਹਨਾਂ ਤਿੰਨਾਂ ਜਣਿਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਇਹੋ ਜਿਹੀ ਦੁਖਦਾਇਕ ਖਬਰ ਕੈਨੇਡਾ ਤੋਂ ਵੀ ਆਈ ਹੈ, ਕਹਿੰਦੇ ਕਿ ਇੱਕ Punjabi ਮੁੰਡੇ ਨੇ ਉੱਥੇ ਵੀ ਖੁਦਕੁਸ਼ੀ ਕਰ ਲਈ ਹੈ ਜੀ, ਉਹ ਕੀ ਪੂਰਾ ਮਾਮਲਾ?
ਹਾਂ ਬਿਲਕੁਲ, ਇਹ ਵੀ ਇੱਕ ਬੜੀ ਦੁਖਦਾਈ ਖਬਰ ਹੈ ਜੀ। ਇਹ ਕੈਨੇਡਾ ਦੇ ਵਿੱਚੋਂ ਜਿਹੜੀ ਖਬਰ ਆਈ ਆ, ਇਹ ਸਾਨੂੰ ਦੱਸਦੀ ਹੈ ਇਹ ਗੱਲ ਕਿ ਭਾਈ ਅੱਜ ਕੈਨੇਡਾ ਦੇ ਵਿੱਚ ਹਾਲਾਤ ਕਿਹੋ ਜਿਹੇ ਆ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਜਿਹੜੇ ਵੀ ਮੁੰਡੇ ਕੁੜੀਆਂ ਅੱਜ ਕੈਨੇਡਾ ਦੇ ਵੱਲ ਜਾਂਦੇ ਆ, ਉਹਨਾਂ ਨੂੰ ਇਹ ਗੱਲ ਦਿਮਾਗੀ ਤੌਰ ਦੇ ਉੱਤੇ ਪੱਕੀ ਕਰਕੇ ਜਾਣੀ ਚਾਹੀਦੀ ਹੈ ਜੀ ਕਿ ਜਾਂਦਿਆਂ ਦੇ ਤੁਹਾਡੇ ਪੈਰ ਨਹੀਂ ਲੱਗਣੇ, ਤੁਹਾਨੂੰ ਕਈ ਸਾਲ ਲੱਗਣੇ ਆ, ਘਰੇ ਤੁਹਾਡੇ ਕੋਲੋਂ ਪੈਸੇ ਨਹੀਂ ਭੇਜੇ ਜਾਣੇ, ਤੁਸੀਂ ਆਪਦਾ ਰੋਟੀ ਜੋਗਾ ਵੀ ਜੇ ਉੱਥੇ ਕਰੀ ਜਾਓ ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਆ, ਕਿਉਂਕਿ ਆਹ ਕੁਝ ਵੀ ਨਹੀਂ ਹੋ ਰਿਹਾ। ਕਿਉਂਕਿ ਪਹਿਲੀ ਗੱਲ ਤਾਂ ਕੰਮ ਮਿਲਦਾ ਨਹੀਂ, ਜੇ ਮਿਲਦਾ ਤਾਂ ਫਿਰ ਮਿਲਦਾ ਵੀਹ ਘੰਟੇ ਦਾ, ਜੇ ਤੁਸੀਂ ਕੈਸ਼ ਤੇ ਵੀ ਕਰਦੇ ਦੋ ਨੰਬਰ ਦੇ ਵਿੱਚ ਤਾਂ ਇੰਨਾ ਹੀ ਕੰਮ ਮਿਲਦਾ ਵੀ ਤੁਹਾਡੇ ਕਮਰੇ ਦਾ ਕਿਰਾਇਆ ਨਿਕਲੀ ਜਾਵੇ ਤੇ ਬਾਕੀ ਲੋੜਾਂ ਦੀ ਪੂਰਤੀ ਹੈ ਜਿਹੜੀ ਉਹ ਭੁੱਲ ਜਾਓ। ਜਿਹੜੇ ਬੰਦੇ ਇੱਥੋਂ ਆਪਦੇ ਔਲਾਦ ਨੂੰ ਪੈਸੇ ਭੇਜ ਸਕਦੇ ਆ ਤੇ ਫਿਲਹਾਲ ਕੈਨੇਡਾ ਦੇ ਵਿੱਚ ਪੜ੍ਹਾਈ ਵਾਸਤੇ ਉਹੀ ਆਪਦੇ ਬੱਚਿਆਂ ਦੇ ਲਈ ਸੁਪਨਾ ਲੈਣ। ਤੇ ਜੇ ਆਪਾਂ ਇੱਥੋਂ ਬੈਠੇ ਕਰੀ ਜਾਈਏ ਤੈਨੂੰ ਛੇ ਮਹੀਨੇ ਹੋ ਗਏ, ਤੈਨੂੰ ਸਾਲ ਗਏ ਨੂੰ ਹੋ ਗਏ, ਤੈਨੂੰ ਡੇਢ ਸਾਲ ਹੋ ਗਿਆ ਗਏ ਨੂੰ ਜਾਂ ਗਈ ਨੂੰ, ਤੇ ਭਾਈ ਕੁਛ ਭੇਜ, ਤੇ ਉਹ ਭੁੱਲ ਜਾਓ, ਇਹ ਸੁਪਨਾ ਲੈਣਾ ਬੰਦ ਕਰ ਦਿਓ। ਮਲੇਰਕੋਟਲਾ ਦੇ ਵਿੱਚ ਇੱਕ ਹਰਮਨਜੋਤ ਨਾਂ ਦਾ ਮੁੰਡਾ, ਤੇ ਪਤਾ ਲੱਗਾ ਜੀ ਕਿ ਉਹਨੇ ਟਰੰਟ ਕੈਨੇਡਾ ਦੇ ਇੱਕ ਸ਼ਹਿਰ ਦੇ ਵਿੱਚ ਤੇ ਉਹਨੇ ਖੁਦਕੁਸ਼ੀ ਕਰ ਲਈ ਆ। ਉਹਦੇ ਮਾਮੇ ਨੇ ਇਹ ਗੱਲ ਦੱਸੀ ਆ ਹੁਣ, ਜਿਹੜਾ ਇੱਥੇ ਮਲੇਰਕੋਟਲਾ ਦੇ ਵਿੱਚ ਹੀ ਆ, ਉਹਨੇ ਕਿਹਾ ਜੀ ਕਿ ਮੈਨੂੰ ਜਦੋਂ ਵੀ ਭਾਣਜੇ ਦਾ ਫੋਨ ਆਉਂਦਾ ਸੀ ਉਹ ਕਹਿੰਦਾ ਸੀ ਯਾਰ ਕੋਈ ਕੈਨੇਡਾ ਨਾ ਆਵੇ, ਭੁੱਲ ਕੇ ਵੀ ਉਹ ਕੈਨੇਡਾ ਨਾ ਆਵੇ, ਇੱਥੇ ਕੁਛ ਨਹੀਂ ਪਿਆ ਹੁਣ।
ਅਗਲੀ ਗੱਲ ਉਹ ਕਹਿੰਦਾ ਜੀ ਕਿ ਇਹ ਆ ਵੀ ਇਹ ਮੁੰਡੇ ਦੀ ਮਾਂ ਦੀ ਮੌਤ ਹੋ ਗਈ ਸੀ ਉਦੋਂ ਜਦੋਂ ਇਹ ਢਾਈ ਸਾਲ ਦਾ ਸੀਗਾ, ਤੇ ਅਸੀਂ ਹੀ ਪਾਲਿਆ, ਬਾਪ ਨੇ ਪਾਲਿਆ, ਦਾਦੀ ਨੇ ਪਾਲਿਆ, ਅਸੀਂ ਪਾਲਿਆ, ਤੇ ਪਰ ਅੱਜ ਇਹਦੀ ਹੁਣ ਲਾਸ਼ ਹੈ ਜਿਹੜੀ ਉਹ ਪਰਿਵਾਰਕ ਮੈਂਬਰਾਂ ਨੂੰ ਮਿਲ ਜਾਵੇ ਤੇ ਸਰਕਾਰ ਤੱਕ ਇਹ ਪਹੁੰਚ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ। ਯਾਨੀ ਕਿ ਇਹ ਸੁਪਨਾ ਲੈਣਾ ਕਿ ਮੈਂ ਵਿਦੇਸ਼ ਦੇ ਵਿੱਚ ਜਾ ਕੇ ਬਹੁਤ ਕਾਮਯਾਬ ਹੋਵਾਂ, ਇਹ ਮਾੜੀ ਗੱਲ ਨਹੀਂ ਹੈਗੀ, ਪਰ ਜੋ ਪ੍ਰੈਕਟੀਕਲ ਗੱਲਾਂ ਹੈਗੀਆਂ ਉਹ ਸਾਨੂੰ ਮੰਨਣੀਆਂ ਪੈਣਗੀਆਂ ਵੀ ਅੱਜ ਉਵੇਂ ਨਹੀਂ ਆ। ਉਹ ਭਾਵੇਂ ਕੈਨੇਡਾ, ਭਾਵੇਂ ਅਮਰੀਕਾ, ਭਾਵੇਂ ਇੰਗਲੈਂਡ ਆ, ਵੀ ਭਾਈ ਅਸੀਂ ਵਿਆਜੂ ਪੈਸੇ ਫੜੇ ਆ ਪੱਚੀ ਲੱਖ ਰੁਪਈਆ, ਉਹਦੀ ਵਿਆਜ ਦੀ ਕਿਸ਼ਤ ਵੀ ਨਿਕਲੀ ਜਾਵੇ ਤੇ ਆਪਦਾ ਰੋਟੀ ਪਾਣੀ ਵੀ ਚੱਲੀ ਜਾਵੇ ਤੇ ਘਰਦਿਆਂ ਨੂੰ ਵੀ ਲੱਖ ਰੁਪਈਆ ਭੇਜੀ ਚੱਲ ਗਏ। ਜੇ ਆਹ ਕੁਝ ਕਰਨਾ ਤਾਂ ਇੱਥੇ ਕੰਮ ਕਰ ਲਓ, ਪੰਦਰਾਂ ਵੀਹ ਹਜ਼ਾਰ ਦਾ, ਵੀਹ ਪੰਜਾਹ ਹਜ਼ਾਰ ਦਾ ਕਰ ਲਓ, ਜੋ ਤੁਹਾਨੂੰ ਕਮਾਇਆ ਜਾਂਦਾ ਕਮਾਈ ਜਾਓ। ਪਰ ਇਹ ਵੀ ਭੁੱਲ ਜਾਓ ਉੱਥੇ ਜਾ ਕੇ ਵੀ ਤੁਸੀਂ ਚਾਰ ਪੰਜ ਸਾਲ ਜਾ ਕੇ ਤੇ ਉੱਥੇ ਭਾਈ ਆਪਦੀਆਂ ਫੀਸਾਂ ਆਪ ਕੱਢ ਲਓਗੇ, ਆਪਦਾ ਰਹਿਣ ਸਹਿਣ ਦਾ ਖਰਚਾ ਆਪ ਕਰ ਲਓਗੇ, ਟੱਬਰ ਦੇ ਜੀਆਂ ਨੂੰ ਵੀ ਕੁਝ ਭੇਜ ਦਿਓਗੇ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜੀ ਕੱਲ੍ਹ ਤਾਂ ਬੜਾ ਠੀਕ ਰਿਹਾ, ਕਿਉਂਕਿ ਵੈਸੇ ਕੱਲ੍ਹ ਕਈ ਥਾਵਾਂ ਤੇ ਗਰਮੀ ਵੀ ਬਹੁਤ ਸੀਗੀ ਤੇ ਉਸ ਤੋਂ ਬਾਅਦ ਖਬਰਾਂ ਇਹ ਆਈਆਂ Punjab ਦੀਆਂ ਵੀ ਭਾਈ ਕੁਝ ਥਾਵਾਂ ਤੇ ਮੀਂਹ ਪੈ ਗਿਆ ਤੇ ਕੱਲ੍ਹ ਮੀਂਹ ਪਿਆ ਵੀ ਆ। ਇਹ ਵੀ ਗੱਲ ਸੱਚੀ ਆ ਵੀ ਮੀਂਹ ਸਾਰੇ Punjab ਦੇ ਵਿੱਚ ਤਾਂ ਨਹੀਂ ਪਿਆ, ਪਰ Punjab ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਪੈ ਗਿਆ ਤੇ Punjab ਦੇ ਵੱਡੀ ਗਿਣਤੀ ਹਿੱਸਿਆਂ ਦੇ ਵਿੱਚ ਬੱਦਲਵਾਈ ਸੀ। ਆ ਮੈਂ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਅੱਜ ਯਾਨੀ ਕਿ ਤੇਈ, ਚੌਵੀ, ਪੱਚੀ ਤੇ ਛੱਬੀ, ਚਾਰ ਦਿਨ Punjab ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਆ। ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ, ਸਵੇਰ ਦੇ ਵੇਲੇ ਤਕਰੀਬਨ ਦਸ ਵਜੇ ਆ ਤੇ ਰਿਕਾਰਡਿੰਗ ਕਰਨ ਵੇਲੇ, ਤਾਂ ਇਸ ਵੇਲੇ ਭਾਈ Punjab ਦੇ ਵਿੱਚ ਮੌਸਮ ਸਾਫ਼ ਆ। ਹੋ ਸਕਦਾ ਕੁਝ ਘੰਟਿਆਂ ਤੱਕ ਮੀਂਹ ਪੈ ਜੇ, ਹੋ ਸਕਦਾ ਵੀ ਭਾਈ ਇਹ ਸ਼ਾਮ ਤੱਕ ਪਵੇ, ਪਰ ਇਹ ਹੈ ਵੀ ਅੱਜ, ਕੱਲ੍ਹ, ਪਰਸੋਂ ਤੇ ਚੌਥ ਇਹ ਚਾਰ ਦਿਨ Punjab ਦੇ ਵਿੱਚ ਜ਼ਬਰਦਸਤ ਮੀਂਹ ਦੀ ਆਸ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।